ਚੰਡੀਗੜ੍ਹ ਪੰਜਾਬ ਭਵਨ ਵਿੱਚ ਕਾਂਗਰਸ ਦੀ ਪ੍ਰੀ ਬਜਟ ਨੂੰ ਲੈ ਕੇ ਮੀਟਿੰਗ ਹੋਈ ਤੇ ਇਸ ਮੀਟਿੰਗ ਵਿੱਚ ਨਸ਼ੇ ਵਿਰੁੱਧ ਪੰਜਾਬ ਸਰਕਾਰ ਤੇ ਬਿਆਨ ਦੇਣ ਵਾਲੇ ਕੁਲਬੀਰ ਜੀਰਾ ਨੂੰ ਸੱਦਿਆ ਗਿਆ ਜਾਂ ਨਹੀਂ ਅਤੇ ਜੀਰਾ ਦੀ ਬਹਾਲੀ ਨੂੰ ਲੈ ਕੇ ਮੀਡੀਆ ਨੇ ਜਦੋਂ ਕਾਂਗਰਸੀ ਲੀਡਰਾਂ ਨੂੰ ਸਵਾਲ ਪੁੱਛੇ ਗਏ ਤਾਂ ਸਾਰੇ ਹੀ ਕਾਂਗਰਸੀ ਲੀਡਰ ਇਸ ਸਵਾਲ ਤੋਂ ਬਚਦੇ ਨਜ਼ਰ ਆਏ। ਪਹਿਲਾਂ ਦੇਖੋ ਰਾਜਾ ਵੜਿੰਗ ਨੇ ਸਵਾਲ ਦਾ ਕੀ ਗੋਲਮੋਲ ਜਵਾਬ ਦਿੱਤਾ।
ਸਸਪੈਂਸ ਨਹੀਂ ਹੈ ਇਸ ਗੱਲ ਤੇ। ਕੁਲਬੀਰ ਜੀਰਾ ਹੁਣੇ ਅੰਦਰ ਹੀ ਸੀਗੇ।
ਮੀਟਿੰਗ 'ਚ ਸੀਗੇ ਕਿ ਨਹੀਂ ਸੀਗੇ?
ਮੀਟਿੰਗ because ਮੈਂ ਸਵੇਰ ਜਦੋਂ ਗਿਆ ਹਾਂ ਉਦੋਂ ਅੱਧਾ ਪੌਣਾ ਘੰਟਾ ਮੈਂ ਲੇਟ ਗਿਆ ਹਾਂ, ਪਰ ਕੁਲਬੀਰ ਸਿੰਘ ਜੀਰਾ ਜੀ ਕੁਲਬੀਰ ਸਿੰਘ ਜੀਰਾ ਜੀ ਅੱਜ ਵੀ ਕਾਂਗਰਸੀ ਹੈ, ਕੱਲ ਵੀ ਕਾਂਗਰਸੀ ਤੇ ਕਾਂਗਰਸ 'ਚ ਹੀ ਰਹਿਣਗੇ। ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ। ਮੁੱਖ ਮੰਤਰੀ ਸਾਹਿਬ ਨੂੰ ਮੈਨੂੰ ਨਹੀਂ ਇਸ ਗੱਲ ਦਾ ਲੱਗਦਾ। ਫਿਰ ਜੇ ਨਹੀਂ ਸੱਦਿਆ ਗਿਆ ਤਾਂ ਉਹ ਇੱਥੇ ਕਿਉਂ ਆਉਂਦੇ? ਇੱਥੇ ਹੀ ਸੀਗੇ ਕੁਲਬੀਰ ਸਿੰਘ ਜੀਰਾ। ਹੁਣੇ ਚੀਫ ਮਿਨਿਸਟਰ ਸਾਹਿਬ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ, ਮੈਂ ਉਹਨਾਂ ਨੂੰ ਖੁਦ ਆਪਦੀਆਂ ਅੱਖਾਂ ਨਾਲ ਦੇਖਿਆ। ਮੈਨੂੰ ਨਹੀਂ ਲੱਗਦਾ ਯਾਰ ਕਿਸੇ ਤਰ੍ਹਾਂ ਦੀ ਕੋਈ ਗੱਲ ਗੱਲ ਹੈਗੀ ਹੈ। ਬਹਾਲੀ ਨੂੰ ਲੈ ਕੇ ਕੋਈ ਚਿੱਠੀ ਪੱਤਰ ਆਉਣਾ ਚਾਹੀਦਾ ਹੈ। It's all ਬਹਾਲੀ ਓਨਲੀ।
ਅਫੀਸ਼ੀਅਲ ਤੌਰ ਤੇ ਬਹਾਲ ਹੋ ਗਏ ਨੇ?
ਇਹ ਤਾਂ ਤੁਹਾਨੂੰ ਜਾਖੜ ਸਾਹਿਬ ਦੱਸ ਸਕਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰ੍ਹਾਂ ਦੀ ਕੋਈ ਅਟਕਲ ਹੈਗੀ ਹੈ ਜੀਰਾ ਦੀ ਬਹਾਲੀ ਦੇ ਅੰਦਰ। ਜਾਖੜ ਸਾਹਿਬ ਸਮਾਂ ਆਉਣ ਤੇ ਤੁਹਾਨੂੰ ਦੱਸ ਦੇਣਗੇ।
ਇਹ ਸੀ ਰਾਜਾ ਵੜਿੰਗ ਦਾ ਜਵਾਬ, ਜਿਸ ਵਿੱਚ ਵੜਿੰਗ ਨੇ ਕਿਹਾ ਕਿ ਜੀਰਾ ਦੀ ਬਹਾਲੀ ਬਾਰੇ ਸੁਨੀਲ ਜਾਖੜ ਦੱਸ ਸਕਦੇ ਨੇ। ਤੇ ਹੁਣ ਦੇਖੋ ਸੁਨੀਲ ਜਾਖੜ ਦਾ ਕੀ ਕਹਿਣਾ ਹੈ।
ਆ ਫੈਸਲਾ ਕੱਲੇ ਸੁਨੀਲ ਜਾਖੜ ਨਹੀਂ ਕਰਿਆ, ਆਸ਼ਾ ਕੁਮਾਰੀ ਜੀ ਵੀ ਇੱਥੇ ਹੈ। ਆਸ਼ਾ ਕੁਮਾਰੀ ਜੀ ਦੇ ਕੱਲ ਮਿਲੇ ਵੀ ਸੀ ਤੇ ਉਹਨਾਂ ਨੇ ਉਸ ਮਸਲੇ ਤੇ ਜਿਹੜਾ ਪਾਰਟੀ ਦਾ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਕੇ ਜੋ ਵੀ ਫੈਸਲਾ ਹੋਊਗਾ ਉਹ
ਸਰ, ਤੁਹਾਡੀ ਗੱਲਬਾਤ ਹੋਈ ਜੀ ਮੈਡਮ ਆਸ਼ਾ ਕੁਮਾਰੀ ਜੀ ਨਾਲ ਇਸ ਮੁੱਦੇ ਨੂੰ ਲੈ ਕੇ?
ਦੇਖੋ, ਆਸ਼ਾ ਕੁਮਾਰੀ ਜੀ ਦੇ ਨਾਲ ਇਕੱਠੇ ਸਾਨੂੰ ਮਿਲੇ ਸੀ ਜੀਰਾ ਸਾਹਿਬ ਤੇ ਉਹਨਾਂ ਨਾਲ ਜਿਹੜੀ ਹੈ ਇਸ ਅੰਡਰ ਕੰਸੀਡਰੇਸ਼ਨ।
ਲੰਬੀ ਲੰਬੀ ਬਿਆਨਬਾਜ਼ੀ ਕਰਨ ਵਾਲੇ ਸੁਨੀਲ ਜਾਖੜ ਜੀਰਾ ਦੀ ਬਹਾਲੀ ਨੂੰ ਲੈ ਕੇ ਕੈਮਰੇ ਤੋਂ ਭੱਜਦੇ ਨਜ਼ਰ ਆਏ ਤੇ ਉਹਨਾਂ ਨੇ ਗੱਲ ਆਸ਼ਾ ਕੁਮਾਰੀ ਤੇ ਸਿੱਟ ਦਿੱਤੀ। ਇਸ ਤੋਂ ਬਾਅਦ ਮੀਡੀਆ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ ਜਦੋਂ ਇਹ ਸਵਾਲ ਪੁੱਛਿਆ ਤਾਂ ਉਹ ਤਾਂ ਮੀਡੀਆ ਤੇ ਹੀ ਭੜਕ ਉੱਠੇ।
ਇਹ ਹਾਈ ਕਮਾਂਡ ਸੋਚੇਗੀ ਜਿਹਨੇ ਕੱਢਿਆ ਨਹੀਂ ਕੱਢਿਆ, ਮੈਨੂੰ ਨਹੀਂ ਪਤਾ ਇਹਦਾ ਕੋਈ ਨਾ ਮੇਰਾ ਇਸ ਇਸ਼ੂ ਦੇ ਵਿੱਚ ਮੈਂ ਐਂਟਰ ਕੀਤਾ ਨਾ ਗੱਲ ਨਾ ਮੈਂ ਨਿੱਜੀ ਮੈਂ ਨਿੱਜੀ ਰਾਏ ਜਿਹੜੀ ਆ ਮੈਂ ਇਹਦੇ ਟੀਵੀ ਤੇ ਕਿਉਂ ਦਊਂਗਾ? ਮੈਂ ਨਿੱਜੀ ਰਾਏ ਟੀਵੀ ਤੇ ਕਿਉਂ ਦਊਂਗਾ? ਮੈਂ ਨਿੱਜੀ ਰਾਏ ਅੰਦਰ ਦਊਂਗਾ।
ਜੀ, ਮੀਟਿੰਗ ਚੱਲ ਰਹੀ ਸੀ ਤੁਹਾਡੇ ਸਾਹਮਣੇ, ਹੁਣ ਤੁਸੀਂ ਅੰਦਰ ਬੈਠੇ ਸੀ, ਹਰੀਸ਼ ਚੌਧਰੀ ਵੀ ਨੇ।
ਨਾ ਮੇਰੇ ਹੁੰਦੇ ਨਹੀਂ।
ਜਾਖੜ ਸਾਹਿਬ।
ਨਹੀਂ, ਮੇਰੇ ਹੁੰਦੇ ਨਾ ਹਰੀਸ਼, ਮੈਂ ਗੁਰਦੁਆਰਾ ਸਾਹਿਬ ਨਾ ਮੇਰੇ ਹੁੰਦੇ ਹਰੀਸ਼ ਜੀ ਦੀ ਮੀਟਿੰਗ ਹੋਈ, ਨਾ ਮੇਰੇ ਸਾਹਮਣੇ ਆਸ਼ਾ ਜੀ ਦੀ ਮੀਟਿੰਗ ਹੋਈ, ਨਾ ਕੋਈ ਜਿਹੀ ਗੱਲ ਹੋਈ।
ਅੱਜ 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 ਮੀਟਿੰਗ ਸੀ ਜਿਹੜੇ ਕਿ ਜ਼ੀਰਾ ਮੀਟਿੰਗ ਸੀਗੇ, ਜ਼ੀਰਾ ਮੀਟਿੰਗ ਕਿਉਂ ਨਹੀਂ ਸੀ?
ਜ਼ੀਰਾ ਇੱਥੇ ਹੀ ਸੀਗਾ, ਤੁਰਿਆ ਫਿਰਦਾ ਇੱਥੇ ਹੀ ਨਾਲ ਹੀ ਰਿਹਾ ਅੰਦਰ।
ਸਾਨੂੰ ਮੈਸੇਜ ਆਇਆ ਕਿ ਮੀਟਿੰਗ 'ਚ ਨਹੀਂ ਆ ਉਹ।
ਸ਼ਾਇਦ ਮੀਟਿੰਗ ਨਾ ਪਰ ਇੱਥੇ ਨਾਲ ਇੱਥੇ ਨਾਲ ਸੀਗਾ ਉਹ। ਪਰ ਇਹਦੇ ਚ ਕੀ ਗੱਲ ਆ? WhatsApp ਕੀ ਐਡਾ ਕੀ ਪੁਆਇੰਟ ਆ?
ਨਹੀਂ, ਤੁਹਾਨੂੰ ਲੱਗਦਾ ਜ਼ੀਰਾ ਤੋਂ ਤੁਹਾਡੇ ਹੀ ਬੰਦਾ ਹੈਗਾ।
ਕੀ ਕੀ ਮਸਲਾ? ਇਹ ਤੇ ਅਸੀਂ ਵੇਖਾਂਗੇ ਨਾ। Why are you concerned? We media ਕਿਉਂ ਕੰਸਰਨਡ ਹੈ? ਚਾਹੇ ਆਪਣਾ ਸਾਹੀ ਆਪਣੀ ਅਸੀਂ ਆਪਣੀ ਪਾਰਟੀ ਦਾ ਆਪਣੇ ਜ਼ਿੰਮੇਵਾਰ ਆ, ਸਾਰਾ ਕੁਝ ਠੀਕ ਹੋਏਗਾ।
ਪੰਜਾਬ ਦੀ ਪਾਰਟੀ ਹੈਗੀ।
ਪੰਜਾਬ ਦੀ ਕਾਂਗਰਸ ਦੀ ਪਾਰਟੀ, don't worry.
ਲੋਕ ਜਾਣਕਾਰੀ।
ਜੀਰਾ ਸਾਡਾ ਬੱਚਾ ਵਾ, ਅਸੀਂ ਆਪੇ ਵੇਖਾਂਗੇ।
ਜੀਰੇ ਤੁਹਾਨੂੰ ਲੱਗਦਾ?
ਇਸ ਤੋਂ ਬਾਅਦ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੇ ਤਾਂ ਗੱਲ ਹੀ ਨਿਬੇੜ ਦਿੱਤੀ। ਉਹਨਾਂ ਦਾ ਕਹਿਣਾ ਹੈ, ਮੈਂ ਤਾਂ ਵਿੱਤੀ ਮਾਮਲਿਆਂ ਨੂੰ ਲੈ ਕੇ ਬਿਜ਼ੀ ਰਹਿਣਾ ਹਾਂ, ਇਸ ਤਰ੍ਹਾਂ ਦੇ ਸਿਆਸੀ ਸਵਾਲਾਂ ਦੇ ਮੇਰੇ ਕੋਲ ਜਵਾਬ ਨਹੀਂ ਹੁੰਦੇ।
ਸਭ ਅ, ਮੈਂ ਕਿਉਂਕਿ ਫਾਈਨੈਂਸ ਦੇ ਵਿੱਚ ਰੁੱਝਿਆ ਰਹਿੰਦਾ, ਕਈ ਅ, ਕਈ ਵਾਰੀ ਇਸ ਕਿਸਮ ਦੇ ਜਿਹੜੇ ਸਿਆਸੀ ਸਵਾਲ ਹੈ, ਇਹਦੇ ਮੇਰੇ ਕੋਲ ਜਵਾਬ ਨਹੀਂ ਹੁੰਦੇ। ਪਰ ਮੈਂ ਅ, ਤੁਹਾਨੂੰ ਇਹ ਵੀ ਕਿਹਾ ਸੀ ਕਿ ਅ, ਜੇ ਜ਼ੀਰਾ ਸਾਹਿਬ ਅ, ਮਾਜ਼ਰਤ ਕਰ ਲੈਣ ਕਿ ਯਾਰ ਚਲੋ ਤਰੀਕੇਕਾਰ ਗਲਤ ਸੀ ਜੋ ਵੀ ਮੈਂ ਗੱਲ ਕਹੀ, ਤਾਂ ਕੈਪਟਨ ਸਾਹਿਬ ਦਾ, ਰਾਹੁਲ ਗਾਂਧੀ ਸਾਹਿਬ ਦਾ, ਜਾਖੜ ਸਾਹਿਬ ਦਾ ਬੜਾ ਵੱਡਾ ਦਿਲ ਹੈ, ਕੋਈ ਐਡੀ ਗੱਲ ਨਹੀਂ। ਸਾਡੇ ਆਪਣੀ ਪਾਰਟੀ ਦੇ ਸ- ਸਭ ਸਭ ਜੇ ਮਾਫੀਨਾਮਾ ਹੋ ਗਿਆ ਤਾਂ ਮਾਫੀ ਮਿਲ ਜਾਏਗੀ ਸਭ।
ਸਰ, ਤੁਹਾਡੇ ਹਿਸਾਬ ਨਾਲ ਗਲਤ ਸੀਗਾ ਉਹ? ਗਲ- ਗਲਤ ਕਿਹਾ ਉਹਨਾਂ ਨੇ ਜੀ ਤੁਹਾਡੇ ਹਿਸਾਬ ਨਾਲ?
Thank you ਜੀ।
ਪਰ ਕਾਂਗਰਸ ਵੱਲੋਂ ਜੀਰਾ ਨੂੰ ਮਨਾਉਣ ਤੋਂ ਬਾਅਦ ਕਾਂਗਰਸ ਨੇ ਜੀਰਾ ਨੂੰ ਜਿਵੇਂ ਨਜ਼ਰਬੰਦ ਹੀ ਕਰਕੇ ਰੱਖ ਲਿਆ ਹੋਵੇ। ਇੱਕੋ ਦਮ ਸੁਰਖੀਆਂ ਚ ਆਉਣ ਵਾਲਾ ਜ਼ੀਰਾ ਹੁਣ ਕੈਮਰੇ ਦੇ ਸਾਹਮਣੇ ਨਹੀਂ ਆਇਆ। ਇਹ ਕਿਉਂ ਹੋਇਆ, ਇਹ ਤਾਂ ਜੀਰਾ ਦੇ ਕੈਮਰੇ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।